ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਆਪਣੇ ਮਿੱਤਰ ਮਰਦਾਨੇ ਨਾਲ ਯਾਤਰਾ ਕਰ ਰਹੇ ਸੀ। ਜਦੋਂ ਉਹ ਇੱਕ ਪਿੰਡ ਵਿੱਚ ਜਾ ਰਹੇ ਸੀ ਤਾਂ ਭਾਈ ਮਰਦਾਨੇ ਨੂੰ ਬਹੁਤ ਪਿਆਸ ਲੱਗੀ। ਉਹਨਾਂ ਨੂੰ ਪਹਾੜੀ ਤੇ ਇੱਕ ਖੂਹ ਦਿਖਾਈ ਦਿੱਤਾ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਪਾਣੀ ਲੈਣ ਲਈ ਭੇਜਿਆ। ਖੂਹ ਦਾ ਮਾਲਕ, ਜਿਸ ਦਾ ਨਾਮ ਬਲੀ ਕੰਧਾਰੀ ਸੀ, ਉਹ ਬਹੁਤ ਲਾਲਚੀ ਸੀ। ਉਹਨੇ ਪਾਣੀ ਉਹ ਪਾਣੀ ਦੇ ਬਦਲੇ ਪੈਸੇ ਲਿਆ ਕਰਦਾ ਸੀ। ਭਾਈ ਮਰਦਾਨਾ ਉਸ ਕੋਲ ਤਿੰਨ ਵਾਰ ਪਾਣੀ ਮੰਗਣ ਗਿਆ, ਪਰ ਉਸਨੇ ਤਿੰਨੋਂ ਵਾਰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੁਣ ਰੱਬ ਆਪਣੀ ਮਦਦ ਕਰੇਗਾ। ਦੱਸਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਬੋਲ ਮਰਦਾਨਿਆ ਵਾਹਿਗੁਰੂ, ਤੇ ਇੱਥੋਂ ਕੋਈ ਵੀ ਪੱਥਰ ਚੁੱਕ ਕੇ ਜਦੋਂ ਚੁੱਕ ਚੱਕੇਗਾ, ਉੱਥੋਂ ਪਾਣੀ ਦਾ ਚਸ਼ਮਾ ਫੁੱਟ ਪਊਗਾ। ਤਾਂ ਫਿਰ ਮਰਦਾਨਾ ਜੀ ਨੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਉੱਦਾਂ ਹੀ ਕੀਤਾ। ਫਿਰ ਪਾਣੀ ਪਾਣੀ ਹੋ ਗਿਆ। ਫਿਰ ਭਾਈ ਮਰਦਾਨਾ ਨੇ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ ਤੇ ਕੋਲ ਖੜ੍ਹੇ ਲੋਕ ਵੀ ਪਾਣੀ ਪੀਣ ਲੱਗ ਗਏ। ਖੂਹ ਦੇ ਮਾਲਕ ਨੂੰ ਬਹੁਤ ਗੁੱਸਾ ਆ ਗਿਆ। ਜਦ ਉਸਨੇ ਖੂਹ ਵੱਲ ਧਿਆਨ ਦਿੱਤਾ ਤਾਂ ਉਹ ਹੈਰਾਨ ਹੋ ਗਿਆ, ਕਿਉਂਕਿ ਖੂਹ ਵਾਲਾ ਪਾਣੀ ਘਟਦਾ ਹੀ ਜਾ ਰਿਹਾ ਸੀ ਤੇ ਗੁਰੂ ਨਾਨਕ ਦੇਵ ਜੀ ਵੱਲੋਂ ਪੱਟੀ ਮਿੱਟੀ ਵੱਲ ਨਿਕਲ ਰਿਹਾ ਸੀ। ਪਿੰਡ ਵਾਲੇ ਵੀ ਗੁਰੂ ਨਾਨਕ ਦੇਵ ਜੀ ਕੋਲ ਆ ਕੇ ਪਾਣੀ ਪੀਣ ਲੱਗੇ। ਖੂਹ ਦੇ ਮਾਲਕ ਨੇ ਗੁੱਸੇ ਵਿੱਚ ਆ ਕੇ ਪਹਾੜੀ ਵੱਲੋਂ ਇੱਕ ਵੱਡਾ ਪੱਥਰ ਗੁਰੂ ਨਾਨਕ ਦੇਵ ਜੀ ਵੱਲ ਸੁੱਟ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਪੱਥਰ ਵੱਲ ਜਾ ਕੇ ਆਪਣੇ ਇੱਕ ਹੱਥ ਦੇ ਪੰਜੇ ਨਾਲ ਉਸ ਨੂੰ ਰੋਕ ਲਿਆ। ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਖੂਹ ਦਾ ਮਾਲਕ ਹੈਰਾਨ ਹੋ ਗਿਆ ਤੇ ਗੁਰੂ ਜੀ ਕੋਲੋਂ ਮਾਫੀ ਮੰਗਣ ਲੱਗਿਆ। ਤੇ ਫਿਰ ਗੁਰੂ ਜੀ ਨੇ ਕਿਹਾ ਕਿ ਕਿਸ ਗੱਲ ਦਾ ਘਮੰਡ ਕਰਦਾ, ਤੇਰਾ ਕੁਛ ਨਹੀਂ ਹੈ, ਕੁਛ ਕਰਕੇ ਰਹਿਣਗੇ ਤੇ ਲੋਕ ਕੁਛ ਕਰਕੇ ਜਾਵਾਂਗੇ ਤਾਂ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜਿੰਦਾ ਰਹਾਂਗੇ। ਜਿੱਥੇ ਇਹ ਘਟਨਾ ਵਾਪਰੀ ਸੀ, ਉੱਥੇ ਅੱਜ ਗੁਰਦੁਆਰਾ ਪੰਜਾ ਸਾਹਿਬ ਜੀ ਦਰਜ ਹੈ, ਜੋ ਕਿ ਪਾਕਿਸਤਾਨ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।